ਕੱਲੀ ਠੀਕ ਆ, ਕਹਿੰਦਾ ਜ਼ਿੰਦਗੀ ਰਚ ਨਾ ਕਰੇ ਕਹਿੰਦਾ।
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ?
ਹਾਂ।
ਥੋੜ੍ਹਾ ਚਿਰ ਆਪਾਂ ਬੈਕ ਚੱਲ ਰਹੇ ਸੀ YouTube ਤੋਂ, ਹੁਣ ਫਿਰ ਕਰਾਂਗੇ ਆਪਾਂ ਐਡਵਰਟਾਈਜ਼ਮੈਂਟ। ਥੋੜ੍ਹੇ ਬਿਮਾਰ ਹੈਗੇ, ਬੋਤਾਂ ਬਾਤਾਂ ਲੱਗੀ ਜਾਂਦੀਆਂ। ਜੁੜ ਜਾਓ, ਫਿਰ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਅਗਲੀ।
You know
ਇਹਨੂੰ ਨਹੀਂ ਪੀਂਦਾ ਪੂੰਦਾ
ਉਹ
ਭੈਣ ਦਾ ਭੂਸਾ ਰਿਹਾ।
ਬੋਲਦਾ ਵੀ ਪਿਆ। ਕਹਿੰਦਾ ਗਾਲ ਤਾਂ ਬਣਾਇਆ ਕਿ ਬੋਲਦਾ ਵਿੱਚ ਮੈਂ live ਚੱਲੀ ਜਾਂਦਾ ਗਾ।
ਇਹ ਕੱਟੀ ਜਾਂਦੀ ਹੁੰਦੀ ਆ।
ਭਾਵੇਂ ਸੋਹਣਾ ਹੀ ਬੜਾ ਇਹ ਤਾਂ।
ਹੂੰ
ਲੱਗਦਾ ਇਹ ਤਾਂ ਭੈਣ ਕੱਲ ਕੰਮ ਕੁਮ ਕਰਾਇਆ। ਮੈਂ ਤਾਂ ਨਾਲੇ ਸਲੋ ਹੋ ਗਈ, ਤੂੰ ਲੰਮਾ ਪੈ ਗਿਆ ਯਾਰ, ਬੈਕ ਨਾ ਹੋਏਗੀ।
ਹੂੰ।
ਨਹੀਂ ਨਹੀਂ, ਚੱਲੀ ਜਾਂਦੀ।
ਸਰਾਣਾ ਛੱਡ, ਮੈਂ ਤੇਰੇ ਮਾਰੇ ਸਰਾਣਾ ਤੋਂ ਕੁੱਤੇ ਬਹਿ ਗਿਆ ਸਰਾਣੇ ਦੇ।
ਏਸੀ ਬੰਦ ਕਰ ਯਾਰ, ਮੇਰੇ ਤਾਂ ਸਿਰ 'ਚ ਵੱਜੀ ਜਾਂਦਾ।
ਹੂੰ।
ਬਾਈ ਕੋਲੇ ਦੇਖੋ ਕਾਲਾ ਪਿਆ ਤੇਰੇ ਮਗਰ ਕਰਦਾ ਬੰਦ।
ਰਿਮੋਟ ਕਿੱਧਰ ਗਿਆ ਬਈ? ਕਰ ਬੰਦ, ਕਰ ਦੇ ਕਰ ਦੇ।
ਤੂੰ ਨੇ ਫੜਾ ਫੋਨ ਯਾਰ, ਹੋਰ ਕਿਸੇ ਕੋਲ ਲਾ ਲਾ।
ਤੂੰ ਬਹਿ ਜਾ ਚੁੱਪ ਚਾਪ ਉੱਥੇ, ਫੋਨ ਦੋ ਤਿੰਨ ਬਹਿ ਜਿਹੜਾ ਕੋਈ ਵੇਖਣਾ ਵੇਖੀ ਜਾਂਦਾ ਇਹਦੇ ਵੇਖ ਲੈ।
ਤੂੰ ਜੁੜਿਆ ਹੀ ਨਹੀਂ ਯਾਰ ਅੱਜ। ਕਹਿੰਦਾ ਬਾਹਲਾ ਚਿਰ ਹੋ ਗਿਆ live ਹੀ ਨਹੀਂ ਹੋਏ। ਪੈਰੀ ਘਰੇ ਆ, ਇੱਧਰ ਆਇਆ ਇੱਧਰ।
ਇਹ ਤੇਰਾ ਫੋਨ ਆ ਹੋਏ ਇਹਦਾ।
ਇਹ ਆਪਣੇ ਘਰ ਵਾਲਾ ਫੋਨ।
ਹਲੋ।